ਵਿਧਾਇਕ ਜੀ, ਅੱਜ ਸੜਕ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਮੁਬਾਰਕਬਾਦ ਦਿਆਂਗਾ, ਕਿਉਂਕਿ ਮੁਬਾਰਕਬਾਦ ਇਸ ਕਰਕੇ ਲੋਕਾਂ ਨੇ ਬਹੁਤ ਸਾਲ ਲਗਾਤਾਰ ਸੰਤਾਪ ਝੇਲਿਆ, ਕਿਉਂਕਿ ਕੁਝ ਬਰਸਾਤਾਂ ਲੰਮੀਆਂ ਹੋਣ ਕਰਕੇ ਅਸੀਂ ਲੇਟ ਹੋ ਗਏ, ਪਿਛਲੀਆਂ ਸਰਦੀਆਂ ਕਰਕੇ ਲੇਟ ਹੋ ਗਏ, ਫਿਰ ਬਰਸਾਤਾਂ ਕਰਕੇ ਲੇਟ ਹੋ ਗਏ। ਹੁਣ ਅਸੀਂ ਬਰਸਾਤਾਂ ਵੀ ਖਤਮ ਹੋ ਗਈਆਂ, ਉਹ ਜਿਹੜੇ ਸਾਡੇ ਤਿਉਹਾਰ ਸੀਗੇ, ਚਾਹੇ ਦੀਵਾਲੀ ਸੀ ਚਾਹੇ ਦੁਸਹਿਰਾ ਸੀਗਾ, ਇਸ ਕਰਕੇ ਲੋਕਾਂ ਨੂੰ ਅਸੀਂ ਡਿਸਟਰਬ ਨਹੀਂ ਕੀਤਾ। ਅੱਜ ਅਸੀਂ ਬਣਾ ਦਿੱਤੀ ਆ, ਤਕਰੀਬਨ ਦੋ ਤਿੰਨ ਦਿਨ ਦੇ ਵਿੱਚ ਵਿੱਚ ਇਹ ਸਾਰਾ ਕੰਮ ਕੰਪਲੀਟ ਹੋ ਜਾਣਾ, ਜਿਹਦੇ ਨਾਲ ਬਿਲਕੁਲ ਇਲਾਕਾ ਨਿਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਹੈ।
ਥੋੜੇ ਜਿਹੇ ਲੇਟ ਹੋ ਗਏ, ਇਹੀ ਵਜ੍ਹਾ ਵੀ ਆਪ ਮੋਨੀਟਰਿੰਗ ਕਰਨ ਆਏ ਹੋ ਸਾਰੀ?
ਨਹੀਂ ਨਹੀਂ, ਮੋਨੀਟਰਿੰਗ ਨਹੀਂ, ਮੇਰਾ ਆਪਣਾ ਮੇਰਾ ਜਿਵੇਂ ਕਿ ਏਰੀਆ ਵੀ ਹੈ, ਪਲੱਸ ਮੇਰੀ ਆਦਤ ਵੀ ਹੈ। ਮੈਂ ਜ਼ਮੀਨੀ ਪੱਧਰ ਤੇ ਥੋੜ੍ਹਾ ਜਿਹਾ ਪਸੰਦ ਕਰਦਾ। ਇੱਕ ਚੀਜ਼ ਆਪਾਂ ਬਣਾ ਦਿੰਦੇ ਹਾਂ, ਫਿਰ ਕੱਲ੍ਹ ਨੁਕਸ ਕੱਢਾਂਗੇ। ਜੇ ਮੇਰੇ ਸਾਹਮਣੇ ਬਣ ਜਾਏਗੀ, ਮੈਨੂੰ ਪਤਾ ਵੀ ਇਹਦੇ 'ਚ ਕੀ ਪਿਆ, ਤੇ ਨੈਚੁਰਲੀ ਮੇਰੇ ਮਨ ਨੂੰ ਤਸੱਲੀ ਹੈ।
ਜਿਹੜੇ ਪੱਚੀ ਸਾਲ ਚ ਕਾਰਿਆ ਨਹੀਂ ਹੋਏ, ਇਹਨਾਂ ਦੇ ਰਾਜ ਦੇ ਵਿੱਚ ਤਿੰਨ ਸਾਲ ਦੇ ਵਿੱਚ ਹੋਏ। ਪੱਚੀ ਸਾਲ ਦੇ ਵਿੱਚ ਚਾਲੀ ਕਰੋੜ ਲੱਗਿਆ, ਇਹਨਾਂ ਦੇ ਕਾਰਜਕਾਲ ਦੇ ਵਿੱਚ ਤਿੰਨ ਸਾਲ ਦੇ ਵਿੱਚ ਦੋ ਸੌ ਵੀਹ ਕਰੋੜ ਰੁਪਏ ਲੱਗਿਆ, ਜਿਹੜਾ ਪੂਰੇ ਨਾਰਥ ਦੀ ਨੁਹਾਰ ਬਦਲਤੀ।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਲੁਧਿਆਣਾ ਹਲਕਾ ਉੱਤਰੀ ਦੇ ਵਿੱਚ ਮੌਜੂਦ ਹਾਂ, ਜਿੱਥੇ ਦਮੋਰੀਆ ਪੁਲ ਦੇ ਕੋਲ ਨਵੀਂ ਸੜਕ ਬਣਾਉਣ ਦੇ ਕੰਮ ਦੀ ਸ਼ੁਰੂਆਤ ਅੱਜ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਦੇ ਵੱਲੋਂ ਕੀਤੀ ਗਈ ਹੈ ਤੇ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਕਿੰਨੀ ਜਿਹੜੀ ਲਾਗਤ ਆ ਸੜਕ ਦੇ ਬਣਾਉਣ ਦੇ ਵਿੱਚ ਆਈ ਆ ਤੇ ਅੱਗੇ ਜਿਹੜੇ ਵਿਕਾਸ ਦੇ ਕੰਮ ਕਿਸ ਤਰੀਕੇ ਦੇ ਨਾਲ ਉਹ ਹੋਣ ਜਾ ਰਹੇ ਨੇ। ਵਿਧਾਇਕ ਚੌਧਰੀ ਮਦਨ ਲਾਲ ਬੱਗਾ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ ਕਿਉਂਕਿ ਕਿਉਂਕਿ ਬਰਸਾਤ ਦਾ ਜਿਹੜਾ ਮੌਸਮ ਆ ਉਹ ਹਲੇ ਖਤਮ ਹੋਇਆ ਤੇ ਜਿਸ ਤੋਂ ਬਾਅਦ ਡਿਵੈਲਪਮੈਂਟ ਦਾ ਜਿਹੜਾ ਕੰਮ ਆ ਉਸ ਦੀ ਇੱਥੇ ਇਸ ਵੇਲੇ ਤੁਸੀਂ ਦੇਖੋ ਤਾਂ ਸ਼ੁਰੂਆਤ ਜਿਹੜੀ ਆ ਉਹ ਹੋ ਚੁੱਕੀ ਹੈ। ਵਿਧਾਇਕ ਜੀ, ਅੱਜ ਸੜਕ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਮੁਬਾਰਕਬਾਦ ਦਿਆਂਗਾ, ਕਿਉਂਕਿ ਮੁਬਾਰਕਬਾਦ ਇਸ ਕਰਕੇ ਲੋਕਾਂ ਨੇ ਬਹੁਤ ਸਾਲ ਲਗਾਤਾਰ ਸੰਤਾਪ ਝੇਲਿਆ, ਕਿਉਂਕਿ ਲੋਕ ਇੱਥੇ ਬਹੁਤ ਦੁਖੀ ਸੀਗੇ, ਸੜਕ ਬਹੁਤ ਟੁੱਟ ਗਈ ਸੀ ਤੇ ਕੁਝ ਬਰਸਾਤਾਂ ਲੰਮੀਆਂ ਹੋਣ ਕਰਕੇ ਅਸੀਂ ਲੇਟ ਹੋ ਗਏ, ਪਿਛਲੀਆਂ ਸਰਦੀਆਂ ਕਰਕੇ ਲੇਟ ਹੋ ਗਏ, ਫਿਰ ਬਰਸਾਤਾਂ ਕਰਕੇ ਲੇਟ ਹੋ ਗਏ। ਹੁਣ ਅਸੀਂ ਬਰਸਾਤਾਂ ਵੀ ਖਤਮ ਹੋ ਗਈਆਂ, ਉਹ ਜਿਹੜੇ ਸਾਡੇ ਤਿਉਹਾਰ ਸੀਗੇ, ਚਾਹੇ ਦੀਵਾਲੀ ਸੀ ਚਾਹੇ ਦੁਸਹਿਰਾ ਸੀਗਾ, ਇਸ ਕਰਕੇ ਲੋਕਾਂ ਨੂੰ ਅਸੀਂ ਡਿਸਟਰਬ ਨਹੀਂ ਕੀਤਾ। ਅੱਜ ਅਸੀਂ ਬਣਾ ਦਿੱਤੀ ਆ, ਤਕਰੀਬਨ ਦੋ ਤਿੰਨ ਦਿਨ ਦੇ ਵਿੱਚ ਵਿੱਚ ਇਹ ਸਾਰਾ ਕੰਮ ਕੰਪਲੀਟ ਹੋ ਜਾਣਾ, ਜਿਹਦੇ ਨਾਲ ਬਿਲਕੁਲ ਇਲਾਕਾ ਨਿਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਹੈ।
ਤੁਸੀਂ ਆਪ ਕਿ ਵੀ ਥੋੜੇ ਜਿਹੇ ਲੇਟ ਹੋ ਗਏ, ਇਹੀ ਵਜ੍ਹਾ ਵੀ ਆਪ ਮੋਨੀਟਰਿੰਗ ਕਰਨ ਆਏ ਹੋ ਸਾਰੀ?
ਨਹੀਂ ਨਹੀਂ, ਮੋਨੀਟਰਿੰਗ ਨਹੀਂ, ਮੇਰਾ ਆਪਣਾ ਮੇਰਾ ਜਿਵੇਂ ਕਿ ਏਰੀਆ ਵੀ ਹੈ, ਪਲੱਸ ਮੇਰੀ ਆਦਤ ਵੀ ਹੈ। ਮੈਂ ਜ਼ਮੀਨੀ ਪੱਧਰ ਤੇ ਥੋੜ੍ਹਾ ਜਿਹਾ ਪਸੰਦ ਕਰਦਾ। ਇੱਕ ਚੀਜ਼ ਆਪਾਂ ਬਣਾ ਦਿੰਦੇ ਹਾਂ, ਫਿਰ ਕੱਲ੍ਹ ਨੁਕਸ ਕੱਢਾਂਗੇ। ਜੇ ਮੇਰੇ ਸਾਹਮਣੇ ਬਣ ਜਾਏਗੀ, ਮੈਨੂੰ ਪਤਾ ਵੀ ਇਹਦੇ 'ਚ ਕੀ ਪਿਆ, ਤੇ ਨੈਚੁਰਲੀ ਮੇਰੇ ਮਨ ਨੂੰ ਤਸੱਲੀ ਹੈ। ਹੁਣ ਜੇ ਮੇਰੇ ਸਾਹਮਣੇ ਮਾਲ ਬਣ ਪੈਣਾ ਤੇ ਮੇਰੇ ਮਨ ਨੂੰ ਸੰਤੁਸ਼ਟੀ ਹੈ ਕਿ ਮਾਲ ਠੀਕ ਹੈ। ਮੈਂ ਇਹਦੀ ਕਮੇਟੀ ਵੀ ਬਣਾ ਦੇਣੀ ਹੈ ਤੇ ਬੰਦੇ ਮੁੰਡੇ ਖੜ੍ਹ ਕੇ ਕੋਲ ਬਣਾਉਣਗੇ, ਕਿਉਂਕਿ ਇਹ ਪੰਜ ਸੱਤ ਸੱਤ ਵਾਲ ਸਾਲ ਵਾਸਤੇ ਬਣਨੀ ਹੈ ਔਰ ਇਹਦੀ ਢਾਲ ਜਿਹੜੀ ਅਸੀਂ ਦਮੋਰੀਆ ਪੁਲ ਵੱਲ ਲੈ ਕੇ ਜਾਣੀ ਹੈ, ਜਿਹਦੇ ਨਾਲ ਬਰਸਾਤ ਦੇ ਟਾਈਮ ਦੇ ਵਿੱਚ ਕਿਤੇ ਦਿੱਕਤ ਨਹੀਂ ਆਏਗੀ। ਇਸ ਕਰਕੇ ਥੋੜ੍ਹਾ ਜਿਹਾ ਲੋਕਾਂ ਦਾ ਸਾਥ ਚਾਹੀਦਾ। ਲੋਕ ਦੋ ਤਿੰਨ ਦਿਨ ਬਾਅਦ, ਕਿਉਂਕਿ ਧੁੱਪ ਬੜੀ ਵਧੀਆ ਲੱਗ ਰਹੀ ਹੈ, ਜਿੰਨੀ ਧੁੱਪ ਵਧੀਆ ਲੱਗੇਗੀ ਉਹਦੇ ਨਾਲ ਸੜਕ ਦੀ ਆਪੇ ਮਿਕਸਿੰਗ ਹੋ ਜਾਏਗੀ, ਮਿਕਸਿੰਗ ਨਾਲ ਇਹਦੀ ਲਾਈਫ ਹੋਰ ਵੱਧ ਜਾਏਗੀ।
ਇੱਕ ਹੋਰ ਗੱਲ ਦੇਖਣ ਨੂੰ ਮਿਲੀ ਵੀ ਹਲਕਾ ਉੱਤਰੀ ਦੇ ਵਿੱਚ ਜਿਹੜੀ ਜ਼ਿਆਦਾਤਰ ਸੜਕਾਂ ਬਣਦੀਆਂ ਨੇ ਉਹ ਲੁੱਕ ਵਾਲੀ ਬਣਦੀਆਂ ਨੇ। ਇਹ ਲੁੱਕ ਵਾਲੀ ਤੇ ਕੰਕਰੀਟ ਵਾਲੀ ਚ ਕੀ ਫਰਕ ਤੁਸੀਂ ਮੰਨਦੇ ਹੋ?
ਬਹੁਤ ਵੱਡਾ ਫਰਕ ਹੈ, ਕਿਉਂਕਿ ਜਿਹੜੀਆਂ ਵੀਹ ਫੁੱਟ ਤੋਂ ਥੱਲੇ ਗਲੀਆਂ ਨੇ, ਵੀਹ ਫੁੱਟ ਦੀਆਂ ਗਲੀਆਂ ਨੇ, ਮੈਂ ਜ਼ਿਆਦਾ ਆਰਐਮਸੀ ਦੀਆਂ ਬਣਾਉਣਾ, ਸੀਮੈਂਟ ਕੰਕਰੀਟ ਦੀਆਂ ਬਣਾਉਣਾ। ਜਿਹੜੀਆਂ ਵੀਹ ਫੁੱਟ ਤੋਂ ਉੱਪਰ ਨੇ, ਜਿਸ ਤਰ੍ਹਾਂ ਤੀਹ ਪੈਂਤੀ ਫੁੱਟ ਦੀ ਸੜਕ ਹੈ, ਉਹਨੂੰ ਅਸੀਂ ਲੁੱਕ ਦੀ ਬਣਾ ਦਿੰਦੇ ਹਾਂ। ਇਸ ਕਰਕੇ ਥੋੜ੍ਹਾ ਜਿਹਾ ਇਹ ਫਰਕ ਰੱਖੀਦਾ। ਜਿਹੜੀਆਂ ਟਰਨਲ ਗਲੀਆਂ ਨੇ ਉਹਦੇ ਵਿੱਚ ਸਾਡੇ ਮਸ਼ੀਨਰੀ ਨਹੀਂ ਵੜ ਪਾਉਂਦੀ, ਨਹੀਂ ਮਸ਼ੀਨਰੀ ਤਿਆਰ ਕਰਕੇ ਸੜਕਾਂ ਪੂਰੀਆਂ ਸਖਤ ਨਹੀਂ ਬਣਦੀਆਂ, ਹੱਥ ਨਾਲ ਪੇਵਰ ਚਲਾ ਕੇ ਉਹਦੀ ਸੜਕ ਦੀ ਜਿਹੜੀ ਲੈਂਥ ਹੈ ਜਾਂ ਉਹਦੀ ਲਾਈਫ ਹੈ ਉਹ ਘੱਟ ਜਾਂਦੀ ਹੈ। ਹੁਣ ਇਹ ਵੱਡੀ ਰੋਡ ਹੈ, ਇੱਥੇ ਰੋਲਰ ਵੀ ਘੁੰਮੇਗਾ ਔਰ ਵਧੀਆ ਸੁਚੱਜੇ ਢੰਗ ਨਾਲ ਮਾਲ ਪੈ ਜਾਏਗਾ।
ਜੀ, ਇਹ ਰੋਡ ਮੇਨ ਹੈਗੀ ਹੈ।
ਕਿੰਨੇ ਕਿੰਨੇ ਕੁ ਖੁਸ਼ ਹੋ ਬਈ ਸੜਕ ਦਾ?
ਬਹੁਤ ਬਹੁਤ ਖੁਸ਼ ਹੈ ਜੀ। ਇਹਨਾਂ ਦੇ ਸਾਰੇ ਇਲਾਕਾ ਪੂਰਾ ਜਿਹੜਾ ਇਹਨਾਂ ਦੇ ਆਪਣੇ ਆਪਣੇ ਬੱਚਿਆਂ ਵਾਂਗਣ ਪਾਲ ਰਹੇ ਸਭ ਜੀ, ਸਾਰਾ ਸੰਭਾਲ ਬਹੁਤ ਅੱਛੀ ਤਰ੍ਹਾਂ ਹੋ ਰਹੀ ਹੈ।
ਪੱਚੀ ਸਾਲ ਚ ਕਾਰਿਆ ਨਹੀਂ ਹੋਏ, ਇਹਨਾਂ ਦੇ ਰਾਜ ਦੇ ਵਿੱਚ ਤਿੰਨ ਸਾਲ ਦੇ ਵਿੱਚ ਹੋਏ। ਪੱਚੀ ਸਾਲ ਦੇ ਵਿੱਚ ਚਾਲੀ ਕਰੋੜ ਲੱਗਿਆ, ਇਹਨਾਂ ਦੇ ਕਾਰਜਕਾਲ ਦੇ ਵਿੱਚ ਤਿੰਨ ਸਾਲ ਦੇ ਵਿੱਚ ਦੋ ਸੌ ਵੀਹ ਕਰੋੜ ਰੁਪਏ ਲੱਗਿਆ, ਜਿਹੜਾ ਪੂਰੇ ਨਾਰਥ ਦੀ ਨੁਹਾਰ ਬਦਲਦੀ।
ਅੱਗੇ ਤੁਸੀਂ ਸਮੱਸਿਆ ਲੈ ਕੇ ਜਾਂਦੇ ਸੀ, ਸੁਣਦੇ ਸੀ।
ਨਾਰਥ ਦੇ ਦਿਨ ਬ ਦਿਨ ਤਰੱਕੀ ਹੋ ਰਹੀ ਹੈ। ਪੱਚੀ ਤੋਂ ਤਿੰਨ ਸਾਲ
ਕੰਮ ਨਹੀਂ ਸੀ ਦੇਖਿਆ ਐਡਾ ਫਾਸਟ ਕਦੀ ਕਾਰਪੋਰੇਸ਼ਨ ਦਾ ਕੰਮ ਮੈਂ ਨਹੀਂ ਦੇਖਿਆ ਤੇਜ਼ੀ ਨਾਲ ਹੁੰਦੇ, ਬਹੁਤ ਤੇਜ਼ੀ ਨਾਲ ਕੰਮ ਹੋ ਰਿਹਾ ਜੀ।
ਪਾਰਕਾਂ ਦੀ ਗੱਲ ਕਰੋ, ਪਾਰਕਾਂ ਦੀ ਗੱਲ ਕਰੋ, ਸਪੋਰਟਸ ਗਰਾਊਂਡ ਦੀ ਗੱਲ ਕਰੋ।
ਹਾਂਜੀ,
ਅੱਜ ਸੜਕ ਤੁਹਾਡੀ ਬਣ ਰਹੀ ਆ, ਕੀ ਕਹੋਗੇ?
ਅਸੀਂ ਤਾਂ ਇਸ ਕੋਲੋਂ ਬਹੁਤ ਚਿਰ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀਗੇ। ਪਹਿਲਾਂ ਵੀ ਬੱਗਾ ਜੀ ਨੂੰ ਅਸੀਂ ਰਿਕੁਐਸਟ ਕੀਤੀ ਸੀ, ਇਹਨਾਂ ਨੇ ਸਾਹਮਣੇ ਦੀਵਾਰ ਬਣਾਈ, ਪੁਲ ਦੇ ਥੱਲੇ ਬੱਚਿਆਂ ਦੇ ਖੇਡਣ ਲਈ ਬਣਾਇਆ, ਤੇ ਹੁਣ ਇਹ ਸੜਕ ਦਾ ਵੀ ਕੰਮ ਰਹਿ ਗਿਆ ਸੀ, ਉਹ ਪੂਰਾ ਹੋਣ ਜਾ ਰਿਹਾ। ਇਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਰਿਕੁਐਸਟ ਕਰਾਂਗੇ ਜੇ ਪੁਲ ਦੇ ਬਾਕੀ ਦੇ ਹਿੱਸੇ 'ਚ ਜਿਹੜਾ ਗੰਦ ਪਿਆ ਉਹਦੇ ਸਾਈਡ ਤੇ ਫੁੱਟਪਾਥ ਤੇ ਉਸ ਨੂੰ ਸੁੰਦਰ ਬਣਾ ਦਿੱਤਾ ਜਾਵੇ ਤਾਂ ਕਿ ਉਧਰੋਂ ਗੰਦ ਆਉਣਾ ਬੰਦ ਹੋ ਜਾਏ। ਬਸ ਸਾਡੀ
ਸੁਣਦੇ ਨੇ। ਅੱਛਾ, ਤੂੰ ਗੱਲਬਾਤ ਲੈ ਕੇ ਜਾਓ, ਸੁਣਦੇ ਨੇ।
ਨਹੀਂ, ਦੇਖੋ ਮੇਰੀ ਗੱਲ ਸੁਣ, ਸਾਡੇ ਵੱਡੇ ਭਾਈ ਨੇ ਜਦੋਂ ਹੁਕਮ ਲਾਉਂਦੇ ਜਦੇ ਨਾਲ ਕੱਢਦੇ, ਹੁਣੇ ਹੁਕਮ ਲਾ ਰਹੇ ਆ ਕਿ ਫੁੱਟਪਾਥ ਬਣਾ ਦਿਓ, ਫੁੱਟਪਾਥ ਵੀ ਨਵਾਂ ਬਣਾ ਦਿਓ।
ਮੈਂ ਤਾਂ ਸ਼ੁਰੂ ਤੋਂ ਇਹਨਾਂ ਨੂੰ ਕਹਿੰਦਾ
ਖੁਸ਼ ਹੋ, ਖੁਸ਼ ਹੋ, ਨਾਲ ਦੇ ਨਾਲ ਹੋ ਗਿਆ, ਖੁਸ਼ ਹੋ।
ਹਾਂ, ਮੈਂ ਤਾਂ
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਔਨ the spot ਫੈਸਲਾ ਹੁੰਦਾ ਹੋਇਆ ਨਜ਼ਰ ਆ ਰਿਹਾ। ਇੱਕ ਇਲਾਕਾ ਨਿਵਾਸੀ ਦੀ ਡਿਮਾਂਡ ਸੀਗੀ ਕਿ ਪੁਲ ਦੇ ਨਾਲ ਜਿਹੜੀ ਫੁੱਟਪਾਥ ਬਣਾਈ ਜਾਏ, ਤਾਂ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਨੇ ਉਸੇ ਵੇਲੇ ਉਹਨਾਂ ਨੂੰ ਆਸ਼ਵਾਸਨ ਦੇ ਦਿੱਤਾ ਕਿ ਅਗਲੇ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਜਿਹੜੀ ਫੁੱਟਪਾਥ ਆ ਉਹ ਬਣਦੀ ਹੋਈ ਨਜ਼ਰ ਆਊਗੀ। ਨਾਲੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਲਗਾਤਾਰ ਚੱਲਦੇ ਹੋਏ ਨਜ਼ਰ ਆ ਰਹੇ ਨੇ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ the city headline ਦੇ ਨਾਲ।